ਸਤਿਗੁਰੂ ਜੀ ਨੇ ਸਾਨੂੰ ਇਸ ਮਹੀਨੇ ਨੂੰ ਆਧਾਰ ਬਣਾ ਕੇ ਜੋ ਰੂਹਾਨੀਅਤ ਦਾ ਗਿਆਨ ਬਖਸ਼ਿਆ, ਆਪਾਂ ਉਹਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ। ਕਿਰਪਾ ਕੀਤੀ ਹੈ। ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਭਾਦੋਏ ਇਹ ਮਹੀਨੇ ਦਾ ਨਾਮ ਹੈ ਵੀ ਭਾਦਰੋਂ ਦੇ ਮਹੀਨੇ ਅੰਦਰ ਜੀਵ ਇਸਤਰੀ ਭੁਲੇਖੇ ਵਿੱਚ ਭਰਮ ਵਿੱਚ ਪੈ ਕੇ ਜਿਹੜਾ ਨੇਹ, ਜਿਹੜਾ ਪਿਆਰ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੋਣਾ ਚਾਹੀਦਾ ਸੀ, ਉਹ ਕਿਸੇ ਹੋਰ ਨਾਲ ਹੋ ਗਿਆ। ਭਾਵ ਉਹ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਗਈ। ਇੱਕ ਗੱਲ ਹੋਰ ਸਮਝਣ ਵਾਲੀ ਹੈ, ਸਤਿਗੁਰੂ ਜੀ ਨੇ ਸਮਸਤ ਜੀਵਾਂ ਨੂੰ ਜੀਵ ਇਸਤਰੀ ਰੂਪ ਵਿੱਚ ਮੰਨ ਕੇ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਿਆ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇੱਕੋ ਇੱਕ ਪਤੀ ਪਰਮੇਸ਼ਰ ਹੈ ਅਕਾਲ ਪੁਰਖ ਵਾਹਿਗੁਰੂ। ਹੁਣ ਜੀਵ ਇਸਤਰੀ ਤੋਂ ਭੁੱਲ ਹੋਈ, ਭਟਕਣਾ ਦੇ ਕਾਰਨ ਸਹੀ ਰਸਤੇ ਤੋਂ ਖੁੰਝ ਗਈ। ਜੋ ਪਿਆਰ, ਜੋ ਨੇਹ, ਜੋ ਭਰੋਸਾ ਮਾਲਕ ਤੇ ਬਣਨਾ ਸੀ, ਉਹ ਨਹੀਂ ਬਣਿਆ। ਤੇ ਸੱਚਾਈ ਇਹ ਹੈ, ਜਦੋਂ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਛੱਡ ਕੇ ਕਿਸੇ ਹੋਰ ਦੇਹ ਧਾਰੀ ਤੇ ਭਰੋਸਾ ਕਰ ਬਹਿੰਦੇ ਆ, ਇਹ ਸਾਡਾ ਬਹੁਤ ਵੱਡਾ ਭੁਲੇਖਾ ਹੈ, ਭਰਮ ਹੈ ਵੀ ਸਾਨੂੰ ਕੁਝ ਮਿਲੇਗਾ। ਇਹ ਤੋਂ ਵੱਡਾ ਹੋਰ ਕੋਈ ਭੁਲੇਖਾ ਨਹੀਂ, ਕਿਉਂਕਿ ਜੋ ਸਾਨੂੰ ਦਿਸਦਾ ਉਹ ਅਸਲ 'ਚ ਹੈ ਨਹੀਂ। ਕਿਉਂਕਿ ਬਚਨ ਆਉਂਦਾ ਹੈ ਵੀ ਭਰਮ ਕੀ ਹੈ, ਭੁਲੇਖਾ ਕੀ ਹੈ। ਭਗਤ ਰਵਿਦਾਸ ਜੀ ਦਾ ਬਚਨ ਹੈ, ਮਾਧਵੇ ਕਿਆ ਕਹੀਐ ਭਰਮ ਐਸਾ ਜੈਸਾ ਮਾਨੀਐ ਹੋਏ ਨਾ ਤੈਸਾ। ਵੀ ਜੋ ਅਸੀਂ ਮੰਨੀ ਬੈਠੇ ਆ ਉਹ ਅਸਲ ਵਿੱਚ ਹੈ ਨਹੀਂ। ਭਰਮ ਇਹੀ ਹੈ ਵੀ ਜੋ ਨਾ ਹੋਵੇ ਤੇ ਸਾਨੂੰ ਲੱਗਦਾ ਹੋਵੇ ਵੀ ਹੈ। ਇਹਨੂੰ ਹੋਰ ਜੇ ਸਮਝਣਾ ਹੋਵੇ, ਭੁਲੇਖਾ ਕੀ ਹੈ? ਕੋਈ ਦੂਰੋਂ ਸਾਡਾ ਤੁਰਿਆ ਜਾ ਰਿਹਾ ਹੈ, ਜਿਹਨੂੰ ਅਸੀਂ ਆਪਣਾ ਰਿਸ਼ਤੇਦਾਰ ਸਮਝ ਬੈਠੇ ਆ, ਉਹਦੀ ਆਪਾਂ ਸ਼ਕਲ ਨਹੀਂ ਵੇਖੀ, ਪਰ ਉਹਦੀ ਚਾਲ ਢਾਲ ਤੋਂ ਸਾਨੂੰ ਲੱਗਾ ਵੀ ਸਾਡਾ ਰਿਸ਼ਤੇਦਾਰ ਹੈ ਜਾਂ ਸਾਡਾ ਮਿੱਤਰ ਦੋਸਤ ਹੈ। ਸਾਨੂੰ ਭੁਲੇਖਾ ਪਿਆ, ਕੋਲ ਗਏ, ਜਾ ਕੇ ਆਵਾਜ਼ ਮਾਰੀ। ਜਦੋਂ ਸਾਡੇ ਵੱਲ ਵੇਖਦਾ ਪਰ ਅਸੀਂ ਕਹਿ ਦਿੰਦੇ ਆ ਵੀ ਨਹੀਂ ਭਾਈ, ਮੈਨੂੰ ਭੁਲੇਖਾ ਲੱਗਾ, ਭਰਮ ਲੱਗਾ, ਕਿਉਂਕਿ ਤੇਰੀ ਚਾਲ ਢਾਲ ਮੇਰੇ ਰਿਸ਼ਤੇਦਾਰ ਨਾਲ ਮਿਲਦੀ ਹੈ ਜਾਂ ਮੇਰੇ ਮਿੱਤਰ ਨਾਲ ਮਿਲਦੀ ਹੈ।
ਵੀ ਜੋ ਹੈ ਨਹੀਂ ਉਹਨੂੰ ਆਪਾਂ ਸੱਚ ਮੰਨ ਬੈਠੀਏ। ਹੁਣ ਗੁਰੂ ਸਾਹਿਬ ਨੇ ਇਹੀ ਸਮਝਾਇਆ ਹੈ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਵੀ ਭਾਦਰੋਂ ਦੇ ਮਹੀਨੇ ਵਿੱਚ ਜੀਵ ਇਸਤਰੀ ਤੋਂ ਭੁੱਲ ਹੋਈ, ਭੁਲੇਖੇ ਅੰਦਰ ਪੈ ਕੇ, ਭਟਕਣਾ ਵਿੱਚ ਪੈ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਉਹਦਾ ਜਿਹੜਾ ਨੇਹ ਪਿਆਰ ਉਹ ਦੂਜੇ ਨਾਲ ਪੈ ਗਿਆ। ਭਾਵ ਜੋ ਭਰੋਸਾ, ਜੋ ਵਿਸ਼ਵਾਸ ਉਹਦਾ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੇ ਹੋਣਾ ਚਾਹੀਦਾ ਸੀ, ਉਹ ਨਹੀਂ ਬਣਿਆ। ਫਿਰ ਉਹਦਾ ਹਾਲ ਕੀ ਹੁੰਦਾ ਹੈ? ਜਦੋਂ ਅਸੀਂ ਪਤੀ ਪਰਮੇਸ਼ਰ ਨਾਲ ਟੁੱਟ ਜਾਂਦੇ ਹਾਂ, ਸਾਡੀ ਦੂਰੀ ਬਣ ਜਾਂਦੀ ਹੈ, ਭਾਵੇਂ ਭੁਲੇਖੇ ਕਰਕੇ ਹੀ ਬਣੀ ਹੈ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਗੁਰੂ ਸਾਹਿਬ ਆਖਦੇ ਨੇ, ਉਹ ਜੀਵ ਇਸਤਰੀ ਜੋ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਗਈ, ਉਹ ਭਾਵੇਂ ਲੱਖਾਂ ਹਾਰ ਸ਼ਿੰਗਾਰ ਕਰੇ, ਉਸ ਦੇ ਕਿਸੇ ਕੰਮ ਦੇ ਨਹੀਂ। ਭਾਵ ਜੋ ਜੀਵ ਇਸਤਰੀ ਪਤੀ ਪਰਮੇਸ਼ਰ ਨੂੰ ਛੱਡ ਕੇ ਕਿਸੇ ਹੋਰ ਤੇ ਭਰੋਸਾ ਕਰਦੀ ਹੈ, ਵਿਸ਼ਵਾਸ ਕਰਦੀ ਹੈ, ਉਹ ਖੱਜਲ ਖੁਆਰ ਹੁੰਦੀ ਹੈ। ਜੇ ਦੁਨਿਆਵੀ ਤੌਰ ਤੇ ਗੱਲ ਕਰੀਏ, ਆਮ ਕਰਕੇ ਦੁਨਿਆਵੀ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਲਈ ਆਪਣੇ ਆਪ ਨੂੰ ਸਜਾਉਂਦੀ ਹੈ, ਸਵਾਰਦੀ ਹੈ, ਉਹ ਲੱਖਾਂ ਤਰ੍ਹਾਂ ਦਾ ਸ਼ਿੰਗਾਰ ਕਰੇ, ਉਹਨੂੰ ਕੋਈ ਸੰਸਾਰ ਅੰਦਰ ਚੰਗਾ ਨਹੀਂ ਆਖਦਾ, ਉਹਨੂੰ ਲੋਕ ਕੁਲੱਛਣੀ ਆਖਣਗੇ। ਕਿਉਂਕਿ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਦੇ ਲਈ ਉਹ ਤਿਆਰ ਹੋ ਰਹੀ ਹੈ, ਹਾਰ ਸ਼ਿੰਗਾਰ ਕਰ ਰਹੀ ਹੈ, ਉਹਦਾ ਲੱਖਾਂ ਦਾ ਹਾਰ ਸ਼ਿੰਗਾਰ ਵੀ ਕਿਸੇ ਕੰਮ ਦਾ ਨਹੀਂ, ਵਿਅਰਥ ਹੈ। ਇਸ ਤਰ੍ਹਾਂ ਜਦੋਂ ਅਸੀਂ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੋ ਜਾਂਦੇ ਹਾਂ, ਸਾਡੀ ਦੂਰੀ ਬਣ ਜਾਂਦੀ ਹੈ। ਅਸਲ ਵਿੱਚ ਫਿਰ ਸਾਡੇ ਜੀਵਨ ਵਿੱਚ ਦੁੱਖ, ਕਲੇਸ਼, ਰੋਗ ਇਹ ਸਾਰੇ ਆ ਜਾਂਦੇ ਨੇ। ਕਹਿ ਸਕਦੇ ਹਾਂ ਜੀਵਨ ਜਿਹੜਾ ਨਰਕ ਬਣ ਜਾਂਦਾ ਹੈ, ਮਨੁੱਖ ਜਿਉਂਦੇ ਜੀ ਖੱਜਲ ਖੁਆਰ ਹੁੰਦਾ ਹੈ, ਕਿਉਂਕਿ ਜਿਹੜੇ ਸਾਰੇ ਸੁੱਖ ਨੇ ਉਹ ਪਰਮੇਸ਼ਰ ਦੇ ਨਾਲ ਜੁੜੇ ਨੇ, ਵਾਹਿਗੁਰੂ ਦੇ ਨਾਮ ਵਿੱਚ ਸਾਰੇ ਸੁੱਖ ਨੇ। ਜਿਤ ਦਿਨ ਦੇਹ ਬਿਨਸੀ ਤਿਤ ਵੇਲੇ ਕਹਿਸਨ ਪ੍ਰੇਤ। ਗੁਰੂ ਸਾਹਿਬ ਆਖਦੇ ਨੇ, ਭਾਈ ਜਿਸ ਦਿਨ ਇਹ ਮਨੁੱਖਾ ਸਰੀਰ ਇਹਦੇ ਚੋਂ ਆਤਮਾ ਉਡਾਰੀ ਮਾਰ ਗਈ, ਭਾਵ ਤੂੰ ਮਰ ਗਿਆ, ਜਿਨ੍ਹਾਂ ਸਾਕ ਸੰਬੰਧੀਆਂ ਨੂੰ ਤੂੰ ਆਪਣਾ ਸਮਝਦਾ ਸੀ, ਜਿਨ੍ਹਾਂ ਲਈ ਤੂੰ ਦਿਨ ਰਾਤ ਮਿਹਨਤ ਕੀਤੀ, ਹੇਰਾ ਫੇਰੀ ਕਰਕੇ ਧਨ ਘਰ ਲੈ ਕੇ ਆਇਆ, ਆਖਦੇ ਨੇ ਸਾਰੇ ਉਸ ਵਕਤ ਤੇਰੇ ਤੋਂ ਭਾਈ ਦੂਰ ਹੋ ਜਾਣਗੇ।
ਹੁਣ ਸਾਰਿਆਂ ਦੇ ਮੂੰਹ ਤੇ ਇੱਕੋ ਗੱਲ ਹੋਵੇਗੀ, ਭਾਈ ਹੁਣ ਉਹਨੂੰ ਲੈ ਚੱਲੋ, ਇਹ ਮਰ ਗਿਆ, ਇਹਦੀ ਮੌਤ ਹੋ ਗਈ। ਤਿਤ ਵੇਲੇ ਕਹਿਸਨ ਪ੍ਰੇਤ। ਫਿਰ ਤੈਨੂੰ ਕੋਈ ਚੰਗਾ ਨਹੀਂ ਸਮਝੇਗਾ। ਜੇ ਸਰੀਰ ਦੇ ਨਾਲ ਤੂੰ ਪਾਪ ਕਮਾਇਆ, ਦਿਨ ਰਾਤ ਮਿਹਨਤ ਕੀਤੀ, ਧਨ ਕਮਾਇਆ, ਬਸ ਸਵਾਸ ਨਿਕਲਣ ਦੀ ਦੇਰ ਹੈ ਭਾਈ, ਇਹ ਤੇਰਾ ਜੋੜਿਆ ਹੋਇਆ ਧਨ, ਤੇਰਾ ਪਰਿਵਾਰ, ਤੇਰੀਆਂ ਬਣਾਈਆਂ ਹੋਈਆਂ ਮਹਿਲ ਮਾੜੀਆਂ, ਗੱਡੀਆਂ, ਕਾਰਾਂ, ਇਹ ਤੇਰੇ ਕਿਸੇ ਕੰਮ ਦੀਆਂ ਨਹੀਂ। ਕਿਉਂਕਿ ਮਨੁੱਖ ਖਾਲੀ ਹੱਥ ਸੰਸਾਰ ਤੇ ਆਉਂਦਾ ਹੈ ਆਪਣੀ ਕਿਸਮਤ ਲੈ ਕੇ, ਤੇ ਖਾਲੀ ਹੱਥ ਹੀ ਸੰਸਾਰ ਤੋਂ ਜਾਂਦਾ। ਕਰਮ ਨਾਲ ਜ਼ਰੂਰ ਜਾਂਦੇ ਨੇ, ਜੋ ਜੇ ਅਸੀਂ ਕਰਮ ਕਰਦੇ ਹਾਂ। ਅੱਗੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਗੁਰੂ ਸਾਹਿਬ ਆਖਦੇ ਨੇ ਅੱਗੇ ਤਾਂ ਕਰਮਾਂ ਦਾ ਨਿਬੇੜਾ ਹੈ, ਜਿਸ ਤਰ੍ਹਾਂ ਦੇ ਤੂੰ ਕਰਮ ਕਰੇਂਗਾ ਭਾਈ, ਉਸ ਤਰ੍ਹਾਂ ਦੀ ਅੱਗੇ ਜਾ ਕੇ ਤੈਨੂੰ ਸਜ਼ਾ ਮਿਲੇਗੀ। ਜਿਨ੍ਹਾਂ ਸੰਬੰਧੀਆਂ ਦੇ ਨਾਲ ਸਾਰੀ ਉਮਰ ਤੂੰ ਬੜਾ ਪਿਆਰ ਕੀਤਾ, ਜਿਨ੍ਹਾਂ ਲਈ ਤੂੰ ਮਿਹਨਤ ਕੀਤੀ, ਉਹ ਤਾਂ ਕਹਿੰਦੇ ਭਾਈ ਤੈਨੂੰ ਪਲ ਵਿੱਚ ਛੱਡ ਗਏ। ਹੁਣ ਕਹਿੰਦੇ ਤੂੰ ਪੈ ਗਿਆ ਜਮਾਂ ਦੇ ਵਸ। ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੇ ਨੇ, ਕਿਸੇ ਨੂੰ ਇਹ ਭੇਤ ਨਹੀਂ ਦੱਸਦੇ ਵੀ ਕਿੱਥੇ ਲੈ ਚੱਲੇ ਆ। ਅਣਗਿਣਤ ਸਾਡੇ ਸਾਕ ਸੰਬੰਧੀ ਰਿਸ਼ਤੇਦਾਰ ਸਾਡੇ ਤੋਂ ਵਿਛੜੇ ਨੇ, ਪਤਾ ਕੋਈ ਕਿੱਥੇ ਗਿਆ? ਨਹੀਂ ਪਤਾ, ਕਿਉਂਕਿ ਪਰਮੇਸ਼ਰ ਨੇ ਇਹ ਭੇਤ ਗੁੱਝਾ ਰੱਖਿਆ। ਜੇ ਪਤਾ ਹੁੰਦਾ ਵੀ ਫਲਾਣੇ ਦਿਨ ਮਰਨਾ, ਤੇ ਮਨੁੱਖ ਮੌਤ ਆਉਣ ਤੋਂ ਪਹਿਲਾਂ ਹੀ ਚਿੰਤਾ ਵਿੱਚ ਮਰ ਜਾਂਦਾ। ਅਖੀਰ ਤੱਕ ਮਨੁੱਖ ਨੂੰ ਆਪਣੀ ਮੌਤ ਦਾ ਪਤਾ ਨਹੀਂ ਲੱਗਦਾ। ਪਰ ਗੁਰੂ ਸਾਹਿਬ ਆਖਦੇ ਨੇ ਇੱਕ ਗੱਲ ਇਹ ਵੀ ਹੈ, ਛੱਡ ਖੜੋਤੇ ਖਿਨੇ ਮਾਹੇ ਜਿਨਸੋਂ ਲੱਗਾ ਹੇਤ। ਜਿਨ੍ਹਾਂ ਦੇ ਨਾਲ ਤੇਰਾ ਪਿਆਰ ਸੀ, ਜਿਨ੍ਹਾਂ ਨਾਲ ਤੇਰਾ ਨੇਹ ਸੀ, ਜੋ ਸਾਲਾਂ ਬੱਧੀ ਰਿਸ਼ਤੇ ਤੇਰੇ ਨਾਲ ਜੁੜੇ ਆ ਰਹੇ ਸਨ, ਇੱਕ ਖਿਨ ਲੱਗਾ, ਪਲ ਲੱਗਾ, ਸਾਰਿਆਂ ਨੇ ਤੇਰਾ ਸਾਥ ਛੱਡ ਦਿੱਤਾ। ਸਚਾਈ ਇਹੀ ਹੈ, ਮਨੁੱਖ ਦੁਨਿਆਵੀ ਕੰਮ ਧੰਦਿਆਂ 'ਚ ਗਲਤਾਨ ਹੋ ਕੇ ਪਰਮੇਸ਼ਰ ਨੂੰ ਭੁੱਲ ਬਹਿੰਦਾ, ਯਾਦ ਨਹੀਂ ਕਰਦਾ। ਇੱਥੇ ਸਤਿਗੁਰੂ ਨੇ ਭਰਮ ਦੀ ਗੱਲ ਕੀਤੀ ਹੈ, ਭੁਲੇਖੇ ਦੇ ਅੰਦਰ ਵੀ ਕਈ ਵਾਰ ਵੀ ਇੱਧਰੋਂ ਮੈਨੂੰ ਸੁੱਖ ਮਿਲ ਜਾਏਗਾ, ਬੜੇ ਦੇਹਧਾਰੀ ਗੁਰੂ ਬਣੇ ਫਿਰਦੇ ਨੇ ਵੀ ਉੱਧਰ ਤੁਰ ਜਾ। ਪਰਮੇਸ਼ਰ ਨਾਲੋਂ ਦੂਰੀ ਬਣ ਗਈ, ਦੂਰੀ ਬਣ ਗਈ ਤੇ ਜੀਵਨ ਕਸ਼ਟਾਂ ਨਾਲ ਭਰਪੂਰ ਹੋ ਗਿਆ। ਦੁੱਖ, ਰੋਗ, ਕਲੇਸ਼ ਆ ਕੇ ਮਨੁੱਖ ਨੂੰ ਚੁੰਮੜ ਜਾਂਦੇ ਨੇ। ਸਵਾਸ ਨਿਕਲੇ ਸਾਕ ਸੰਬੰਧੀ ਜਿਨ੍ਹਾਂ ਲਈ ਪਰਮੇਸ਼ਰ ਨੂੰ ਭੁਲਾਇਆ ਸੀ, ਦਿਨ ਰਾਤ ਕੰਮ ਕਰਦੇ ਆ, ਕਈ ਵਾਰ ਆਖਦੇ ਆ ਵੀ ਸਾਡੇ ਕੋਲ ਤਾਂ ਸਮਾਂ ਹੀ ਨਹੀਂ ਭਾਈ ਨਾਮ ਜਪਣ ਦਾ। ਇਹ ਜਿਹੜੇ ਦੁਨਿਆਵੀ ਕੰਮ ਧੰਦੇ ਨੇ, ਗੁਰੂ ਸਾਹਿਬ ਆਖਦੇ ਨੇ ਕਰਨੇ ਨੇ, ਕਰਨੇ ਜ਼ਰੂਰੀ ਨੇ, ਸਾਡੀ ਜ਼ਿੰਮੇਵਾਰੀ ਹੈ। ਪਰ ਇੱਕ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ, ਗੁਰੂ ਸਾਹਿਬ ਆਖਦੇ ਨੇ ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਤੇਰੇ ਅੱਗੇ ਕੰਮ ਨਹੀਂ ਆਉਣੇ ਭਾਈ, ਉੱਥੇ ਜਾ ਕੇ ਜੋ ਤੂੰ ਸੰਗਤ 'ਚ ਬਹਿ ਕੇ ਨਾਮ ਜਪਿਆ ਉਹ ਤੇਰੇ ਕੰਮ ਆਵੇਗਾ। ਹੱਥ ਮਰੋੜੇ ਤਨ ਕੱਪੇ ਸਿਆਹ ਹੋਆ ਸੇਤ।
ਮੌਤ ਨੂੰ ਆਈ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ, ਉਹਦਾ ਸਰੀਰ ਬੜਾ ਔਖਾ ਹੁੰਦਾ ਹੈ, ਰੰਗ ਕਾਲੇ ਤੋਂ ਚਿੱਟਾ ਹੋ ਜਾਂਦਾ ਹੈ ਘਬਰਾਹਟ ਦੇ ਨਾਲ, ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਹੈ। ਉਸ ਵਕਤ ਫਿਰ ਪਛਤਾਉਂਦਾ ਹੈ ਕਿਉਂਕਿ ਜੋ ਉਹਨੇ ਜੀਵਨ ਜੀਆ ਉਹ ਸਾਰਾ ਚਿੱਤਰ, ਉਹ ਨਕਸ਼ਾ ਉਹਦੇ ਅੱਖਾਂ ਦੇ ਅੱਖਾਂ ਦੇ ਅੱਗੇ ਘੁੰਮਣ ਲੱਗ ਪੈਂਦਾ ਹੈ। ਜੋ ਉਹਨੇ ਜੀਵਨ ਸੰਸਾਰ ਦੇ ਅੰਦਰ ਬਤੀਤ ਕੀਤਾ ਹੈ, ਚੰਗੇ ਕੰਮ ਕੀਤੇ ਨੇ ਉਹ ਵੀ ਨਕਸ਼ਾ ਅੱਗੇ ਚੱਲਦਾ ਹੈ, ਮਾੜੇ ਕੀਤੇ ਨੇ ਉਹ ਵੀ ਚਿੱਤਰ ਅੱਗੇ ਚੱਲਦਾ ਹੈ। ਫਿਰ ਪਛਤਾਉਂਦਾ ਹੈ ਵੀ ਜੀਵਨ ਅੰਦਰ ਕੋਈ ਚੰਗਾ ਕੰਮ ਨਹੀਂ ਕੀਤਾ। ਜਦੋਂ ਤੱਕ ਜਿਉਂਦਾ ਉਦੋਂ ਤੱਕ ਤਾਂ ਪਰਵਾਹ ਨਹੀਂ ਮੰਨਦਾ ਕਿਸੇ ਦੀ, ਅਪਰਾਧ ਕਰਦਾ ਹੈ, ਭੁੱਲਾਂ ਕਰਦਾ, ਗਲਤੀਆਂ ਕਰਦਾ। ਇੱਕ ਯਾਦ ਰੱਖਿਓ, ਆਪਾਂ ਦੁਨਿਆਵੀ ਲੋਕਾਂ ਤੋਂ ਆਪਣੇ ਔਗੁਣਾਂ ਨੂੰ ਲੁਕੋ ਸਕਦੇ ਹਾਂ, ਆਪਣੀਆਂ ਗਲਤੀਆਂ ਨੂੰ ਲੁਕੋ ਸਕਦੇ ਹਾਂ, ਪਰਿਪੂਰਨ ਪਰਮਾਤਮਾ ਤੋਂ ਕੁਝ ਨਹੀਂ ਲੁਕਿਆ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ, ਉਹਦੇ ਤੋਂ ਅਸੀਂ ਕੁਝ ਲੁਕੋ ਨਹੀਂ ਸਕਦੇ। ਫਿਰ ਅਖੀਰ ਵੇਲੇ ਪਛਤਾਉਂਦਾ, ਅੱਗੇ ਕਿਰਪਾ ਕੀਤੀ ਹੈ, ਜਿਹਾ ਬੀਜੈ ਸੋ ਲੁਣੈ ਕਰਮ ਸੰਦੜਾ ਖੇਤ। ਇਹ ਸਰੀਰ ਗੁਰੂ ਸਾਹਿਬ ਆਖਦੇ ਨੇ ਮਨ ਨੂੰ ਜ਼ਮੀਨ ਹੈ, ਜਿਹੜੇ ਅਸੀਂ ਕਰਮ ਕਰਦੇ ਹਾਂ ਉਹ ਬੀਜ ਹਨ। ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਉਹੀ ਫਲ ਵੱਢਦਾ, ਉਹੀ ਫਸਲ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ। ਜੇ ਇਹ ਕਰਮ ਕਰਦਾ ਉਹ ਜਿਹਾ ਨੂੰ ਫਲ ਮਿਲਦਾ। ਪਰ ਕਈ ਵਾਰੀ ਫਲ ਜਦੋਂ ਖਾਣਾ ਔਖਾ ਹੋ ਜੇ ਨਾ, ਫਿਰ ਦੋਸ਼ ਦੂਜਿਆਂ ਦੇ ਸਿਰ ਤੇ ਮੜ੍ਹਦਾ ਹੈ। ਪਰ ਗੁਰਬਾਣੀ ਕਹਿੰਦੀ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਨੂੰ ਸੁਤੰਤਰ ਰੱਖਿਆ ਗੁਰੂ ਸਾਹਿਬ ਨੇ ਵੀ ਕਰਮ ਕਰ, ਜਿਹੋ ਜਿਹੇ ਮਰਜ਼ੀ ਕਰ, ਸਮਝਾਇਆ ਸਾਨੂੰ ਵੀ ਮਾੜੇ ਕਰਮ ਨਾ ਕਰ, ਪਰ ਫਿਰ ਵੀ ਮਨੁੱਖ ਕਰਮ ਕਰਮ ਕਰਨ ਵਿੱਚ ਸੁਤੰਤਰ ਹੈ। ਗੁਰੂ ਸਾਹਿਬ ਆਖਦੇ ਨੇ ਕਰਮ ਜਿਹੋ ਜਿਹੇ ਮਰਜ਼ੀ ਕਰ, ਪਰ ਯਾਦ ਰੱਖੀ ਇਹ ਬੀਜ ਤੇਰੇ ਬੀਜੇ ਜਾ ਰਹੇ ਨੇ, ਇਹੋ ਜਿਹਾ ਬੀਜ ਨਾ ਬੀਜੀ ਜਿਹਦਾ ਤੇਰੇ ਕੋਲ ਫਲ ਨਾ ਖਾਧਾ ਜਾਏ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇ। ਜਿਹੜਾ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ ਪਿਆ, ਜਿਹਨੇ ਗੁਰੂ ਦੇ ਹੁਕਮਾਂ ਨੂੰ ਆਪਣੇ ਜੀਵਨ ਅੰਦਰ ਗ੍ਰਹਿਣ ਕਰ ਲਿਆ, ਜੋ ਗੁਰੂ ਦੇ ਦੱਸੇ ਹੋਏ ਮਾਰਗ ਤੇ ਤੁਰ ਪਿਆ, ਗੁਰੂ ਸਾਹਿਬ ਆਖਦੇ ਨੇ ਉਹਨਾਂ ਦਾ ਰਖਵਾਲਾ ਗੁਰੂ ਬਣ ਜਾਂਦਾ ਹੈ। ਗੁਰੂ ਉਹਨਾਂ ਦੀ ਰੱਖਿਆ ਕਰਦਾ ਹੈ। ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨਾਂ ਰੂਪੀ ਜਹਾਜ਼ ਵਿੱਚ ਚੜ੍ਹਾ ਦਿੰਦਾ ਹੈ, ਭਾਵ ਪਰਮੇਸ਼ਰ ਦੇ ਨਾਲ ਉਹਨਾਂ ਦਾ ਮਿਲਾਪ ਕਰਾ ਦਿੰਦਾ। ਉਹ ਜੀ ਪ੍ਰਭੂ ਚਰਨਾਂ 'ਚ ਅਭੇਦ ਹੋ ਜਾਂਦੇ ਨੇ, ਉਹਨਾਂ ਦੀ ਪ੍ਰਭੂ ਚਰਨਾਂ 'ਚ ਅਭੇਦਤਾ ਹੋ ਜਾਂਦੀ ਹੈ। ਹੁਣ ਜਿਹੜਾ ਵਾਹਿਗੁਰੂ ਦੇ ਨਾਲ ਅਭੇਦ ਹੋ ਗਿਆ, ਇਹਦੇ ਤੋਂ ਵੱਡਾ ਆਨੰਦ ਕੀ ਹੈ? ਕਿਉਂਕਿ ਮੁਕਤ ਹੋ ਗਿਆ।
ਦੁੱਖਾਂ, ਰੋਗਾਂ, ਕਲੇਸ਼ਾਂ ਤੋਂ ਛੁਟਕਾਰਾ। ਕਿਉਂਕਿ ਜਦੋਂ ਤੱਕ ਅਸੀਂ ਮੋਹ ਮਾਇਆ 'ਚ ਫਸੇ ਹਾਂ, ਉਦੋਂ ਤੱਕ ਇਹ ਦੁੱਖ, ਰੋਗ, ਕਲੇਸ਼ ਨੇ। ਜਦੋਂ ਮੋਹ ਮਾਇਆ ਤੋਂ ਸਾਡਾ ਸੰਬੰਧ ਟੁੱਟਦਾ ਹੈ, ਵਾਹਿਗੁਰੂ ਦੇ ਚਰਨਾਂ 'ਚ ਅਭੇਦ ਹੁੰਦੇ ਹਾਂ, ਬਾਣੀ ਪੜ੍ਹਦੇ ਹਾਂ, ਸਵਾਸ ਸਵਾਸ ਨਾਮ ਜਪਦੇ ਹਾਂ, ਫਿਰ ਅਸਲ ਵਿੱਚ ਜੀਵਨ ਵਿੱਚ ਆਨੰਦ ਬਣਦਾ ਹੈ। ਜਿਹਦੇ ਬਾਬਤ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਉਂਝ ਆਪਾਂ ਆਖੀ ਜਾਂਦੇ ਹਾਂ, ਆਨੰਦ ਆ ਗਿਆ ਜੀ ਪ੍ਰਸ਼ਾਦਾ ਛਕ ਕੇ, ਵਧੀਆ ਗੱਡੀ 'ਚ ਬੈਠੇ ਆਨੰਦ ਆ ਗਿਆ ਜੀ, ਵਧੀਆ ਮਕਾਨ ਵੇਖਿਆ, ਕੋਠੀ ਵੇਖੀ, ਆਨੰਦ ਆ ਗਿਆ। ਪਰ ਇਹ ਕੁਝ ਚਿਰ ਵਾਸਤੇ ਹੈ, ਕੁਝ ਮਿੰਟਾਂ ਵਾਸਤੇ ਹੈ। ਜਿਸ ਆਨੰਦ ਦੀ ਗੱਲ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੀ ਹੈ, ਉਹ ਆਨੰਦ ਭਾਈ ਦੁਨਿਆਵੀ ਪਦਾਰਥਾਂ ਤੋਂ ਨਹੀਂ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਮਿਲਣਾ ਹੈ। ਜਦੋਂ ਆਪਾਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ। ਸੋ ਅਰਦਾਸ ਕਰੀ ਗੁਰੂ ਸਾਹਿਬ ਕਿਰਪਾ ਕਰਨ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਸਾਡਾ ਸਭਨਾਂ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਅਰਦਾਸ ਕਰੀਏ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਸਾਨੂੰ ਇਸ ਮਹੀਨੇ ਨੂੰ ਆਧਾਰ ਬਣਾ ਕੇ ਜੋ ਰੂਹਾਨੀਅਤ ਦਾ ਗਿਆਨ ਬਖਸ਼ਿਆ, ਆਪਾਂ ਉਹਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ। ਕਿਰਪਾ ਕੀਤੀ ਹੈ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਭਾਦੋਏ ਇਹ ਮਹੀਨੇ ਦਾ ਨਾਮ ਹੈ ਵੀ ਭਾਦਰੋਂ ਦੇ ਮਹੀਨੇ ਅੰਦਰ ਜੀਵ ਇਸਤਰੀ ਭੁਲੇਖੇ ਵਿੱਚ, ਭਰਮ ਵਿੱਚ ਪੈ ਕੇ ਜਿਹੜਾ ਨੇਹ, ਜਿਹੜਾ ਪਿਆਰ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੋਣਾ ਚਾਹੀਦਾ ਸੀ, ਉਹ ਕਿਸੇ ਹੋਰ ਨਾਲ ਹੋ ਗਿਆ। ਭਾਵ ਉਹ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਗਈ। ਇੱਕ ਗੱਲ ਹੋਰ ਸਮਝਣ ਵਾਲੀ ਹੈ, ਸਤਿਗੁਰੂ ਜੀ ਨੇ ਸਮਸਤ ਜੀਵਾਂ ਨੂੰ ਜੀਵ ਇਸਤਰੀ ਰੂਪ ਵਿੱਚ ਮੰਨ ਕੇ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਿਆ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇੱਕੋ ਇੱਕ ਪਤੀ ਪਰਮੇਸ਼ਰ ਹੈ ਅਕਾਲ ਪੁਰਖ ਵਾਹਿਗੁਰੂ। ਹੁਣ ਜੀਵ ਇਸਤਰੀ ਤੋਂ ਭੁੱਲ ਹੋਈ, ਭਟਕਣਾ ਦੇ ਕਾਰਨ ਸਹੀ ਰਸਤੇ ਤੋਂ ਖੁੰਝ ਗਈ। ਜੋ ਪਿਆਰ, ਜੋ ਨੇਹ, ਜੋ ਭਰੋਸਾ ਮਾਲਕ ਤੇ ਬਣਨਾ ਸੀ, ਉਹ ਨਹੀਂ ਬਣਿਆ। ਤੇ ਸੱਚਾਈ ਇਹ ਹੈ, ਜਦੋਂ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਛੱਡ ਕੇ ਕਿਸੇ ਹੋਰ ਦੇਹ ਧਾਰੀ ਤੇ ਭਰੋਸਾ ਕਰ ਬਹਿੰਦੇ ਆ, ਇਹ ਸਾਡਾ ਬਹੁਤ ਵੱਡਾ ਭੁਲੇਖਾ ਹੈ, ਭਰਮ ਹੈ ਵੀ ਸਾਨੂੰ ਕੁਝ ਮਿਲੇਗਾ। ਇਹ ਤੋਂ ਵੱਡਾ ਹੋਰ ਕੋਈ ਭੁਲੇਖਾ ਨਹੀਂ, ਕਿਉਂਕਿ ਜੋ ਸਾਨੂੰ ਦਿਸਦਾ ਉਹ ਅਸਲ 'ਚ ਹੈ ਨਹੀਂ।
ਕਿਉਂਕਿ ਬਚਨ ਹੁੰਦਾ ਹੈ ਵੀ ਭਰਮ ਕੀ ਹੈ, ਭੁਲੇਖਾ ਕੀ ਹੈ। ਭਗਤ ਰਵਿਦਾਸ ਜੀ ਦਾ ਬਚਨ ਹੈ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਵੀ ਜੋ ਅਸੀਂ ਮੰਨੀ ਬੈਠੇ ਆ ਉਹ ਅਸਲ ਵਿੱਚ ਹੈ ਨਹੀਂ। ਭਰਮ ਇਹੀ ਹੈ ਵੀ ਜੋ ਨਾ ਹੋਵੇ ਤੇ ਸਾਨੂੰ ਲੱਗਦਾ ਹੋਵੇ ਵੀ ਹੈ। ਇਹਨੂੰ ਹੋਰ ਜੇ ਸਮਝਣਾ ਹੋਵੇ, ਭੁਲੇਖਾ ਕੀ ਹੈ? ਕੋਈ ਦੂਰੋਂ ਸਾਡਾ ਤੁਰਿਆ ਜਾ ਰਿਹਾ ਹੈ, ਜਿਹਨੂੰ ਅਸੀਂ ਆਪਣਾ ਰਿਸ਼ਤੇਦਾਰ ਸਮਝ ਬੈਠੇ ਆ, ਉਹਦੀ ਆਪਾਂ ਸ਼ਕਲ ਨਹੀਂ ਵੇਖੀ, ਪਰ ਉਹਦੀ ਚਾਲ ਢਾਲ ਤੋਂ ਸਾਨੂੰ ਲੱਗਾ ਵੀ ਸਾਡਾ ਰਿਸ਼ਤੇਦਾਰ ਹੈ ਜਾਂ ਸਾਡਾ ਮਿੱਤਰ ਦੋਸਤ ਹੈ। ਸਾਨੂੰ ਭੁਲੇਖਾ ਪਿਆ, ਕੋਲ ਗਏ, ਜਾ ਕੇ ਆਵਾਜ਼ ਮਾਰੀ। ਜਦੋਂ ਸਾਡੇ ਵੱਲ ਵੇਖਦਾ ਪਰ ਅਸੀਂ ਕਹਿ ਦਿੰਦੇ ਆ ਵੀ ਨਹੀਂ ਭਾਈ, ਮੈਨੂੰ ਭੁਲੇਖਾ ਲੱਗਾ, ਭਰਮ ਲੱਗਾ, ਕਿਉਂਕਿ ਤੇਰੀ ਚਾਲ ਢਾਲ ਮੇਰੇ ਰਿਸ਼ਤੇਦਾਰ ਨਾਲ ਮਿਲਦੀ ਹੈ ਜਾਂ ਮੇਰੇ ਮਿੱਤਰ ਨਾਲ ਮਿਲਦੀ ਹੈ। ਵੀ ਜੋ ਹੈ ਨਹੀਂ ਉਹਨੂੰ ਆਪਾਂ ਸੱਚ ਮੰਨ ਬੈਠੀਏ। ਹੁਣ ਗੁਰੂ ਸਾਹਿਬ ਨੇ ਇਹੀ ਸਮਝਾਇਆ ਹੈ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਵੀ ਭਾਦਰੋਂ ਦੇ ਮਹੀਨੇ ਵਿੱਚ ਜੀਵ ਇਸਤਰੀ ਤੋਂ ਭੁੱਲ ਹੋਈ, ਭੁਲੇਖੇ ਅੰਦਰ ਪੈ ਕੇ, ਭਟਕਣਾ ਵਿੱਚ ਪੈ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਉਹਦਾ ਜਿਹੜਾ ਨੇਹ ਪਿਆਰ ਉਹ ਦੂਜੇ ਨਾਲ ਪੈ ਗਿਆ। ਭਾਵ ਜੋ ਭਰੋਸਾ, ਜੋ ਵਿਸ਼ਵਾਸ ਉਹਦਾ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੇ ਹੋਣਾ ਚਾਹੀਦਾ ਸੀ, ਉਹ ਨਹੀਂ ਬਣਿਆ। ਫਿਰ ਉਹਦਾ ਹਾਲ ਕੀ ਹੁੰਦਾ ਹੈ? ਜਦੋਂ ਅਸੀਂ ਪਤੀ ਪਰਮੇਸ਼ਰ ਨਾਲ ਟੁੱਟ ਜਾਂਦੇ ਹਾਂ, ਸਾਡੀ ਦੂਰੀ ਬਣ ਜਾਂਦੀ ਹੈ, ਭਾਵੇਂ ਭੁਲੇਖੇ ਕਰਕੇ ਹੀ ਬਣੀ ਹੈ। ਲਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਗੁਰੂ ਸਾਹਿਬ ਆਖਦੇ ਨੇ, ਉਹ ਜੀਵ ਇਸਤਰੀ ਜੋ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਗਈ, ਉਹ ਭਾਵੇਂ ਲੱਖਾਂ ਹਾਰ ਸ਼ਿੰਗਾਰ ਕਰੇ, ਉਸ ਦੇ ਕਿਸੇ ਕੰਮ ਦੇ ਨਹੀਂ। ਭਾਵ ਜੋ ਜੀਵ ਇਸਤਰੀ ਪਤੀ ਪਰਮੇਸ਼ਰ ਨੂੰ ਛੱਡ ਕੇ ਕਿਸੇ ਹੋਰ ਤੇ ਭਰੋਸਾ ਕਰਦੀ ਹੈ, ਵਿਸ਼ਵਾਸ ਕਰਦੀ ਹੈ, ਉਹ ਖੱਜਲ ਖੁਆਰ ਹੁੰਦੀ ਹੈ। ਜੇ ਦੁਨਿਆਵੀ ਤੌਰ ਤੇ ਗੱਲ ਕਰੀਏ, ਆਮ ਕਰਕੇ ਦੁਨਿਆਵੀ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਲਈ ਆਪਣੇ ਆਪ ਨੂੰ ਸਜਾਉਂਦੀ ਹੈ, ਸਵਾਰਦੀ ਹੈ, ਉਹ ਲੱਖਾਂ ਤਰ੍ਹਾਂ ਦਾ ਸ਼ਿੰਗਾਰ ਕਰੇ, ਉਹਨੂੰ ਕੋਈ ਸੰਸਾਰ ਅੰਦਰ ਚੰਗਾ ਨਹੀਂ ਆਖਦਾ, ਉਹਨੂੰ ਲੋਕ ਕੁਲੱਛਣੀ ਆਖਣਗੇ।
ਕਿਉਂਕਿ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਦੇ ਲਈ ਉਹ ਤਿਆਰ ਹੋ ਰਹੀ ਹੈ, ਹਾਰ ਸ਼ਿੰਗਾਰ ਕਰ ਰਹੀ ਹੈ, ਉਹਦਾ ਲੱਖਾਂ ਦਾ ਹਾਰ ਸ਼ਿੰਗਾਰ ਵੀ ਕਿਸੇ ਕੰਮ ਦਾ ਨਹੀਂ, ਵਿਅਰਥ ਹੈ। ਇਸ ਤਰ੍ਹਾਂ ਜਦੋਂ ਅਸੀਂ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੋ ਜਾਂਦੇ ਹਾਂ, ਸਾਡੀ ਦੂਰੀ ਬਣ ਜਾਂਦੀ ਹੈ। ਅਸਲ ਵਿੱਚ ਫਿਰ ਸਾਡੇ ਜੀਵਨ ਵਿੱਚ ਦੁੱਖ, ਕਲੇਸ਼, ਰੋਗ ਇਹ ਸਾਰੇ ਆ ਜਾਂਦੇ ਨੇ। ਕਹਿ ਸਕਦੇ ਹਾਂ ਜੀਵਨ ਜਿਹੜਾ ਨਰਕ ਬਣ ਜਾਂਦਾ ਹੈ, ਮਨੁੱਖ ਜਿਉਂਦੇ ਜੀ ਖੱਜਲ ਖੁਆਰ ਹੁੰਦਾ ਹੈ, ਕਿਉਂਕਿ ਜਿਹੜੇ ਸਾਰੇ ਸੁੱਖ ਨੇ ਉਹ ਪਰਮੇਸ਼ਰ ਦੇ ਨਾਲ ਜੁੜੇ ਨੇ, ਵਾਹਿਗੁਰੂ ਦੇ ਨਾਮ ਵਿੱਚ ਸਾਰੇ ਸੁੱਖ ਨੇ। ਜਿਤ ਦਿਨ ਦੇਹ ਬਿਨਸੀ ਤਿਤ ਵੇਲੇ ਕਹਿਸਨ ਪ੍ਰੇਤ। ਗੁਰੂ ਸਾਹਿਬ ਆਖਦੇ ਨੇ ਭਾਈ ਜਿਸ ਦਿਨ ਮਨੁੱਖਾ ਸਰੀਰ ਇਹਦੇ ਚੋਂ ਆਤਮਾ ਉਡਾਰੀ ਮਾਰ ਗਈ, ਭਾਵ ਤੂੰ ਮਰ ਗਿਆ, ਜਿਨ੍ਹਾਂ ਸਾਕ ਸੰਬੰਧੀਆਂ ਨੂੰ ਤੂੰ ਆਪਣਾ ਸਮਝਦਾ ਸੀ, ਜਿਨ੍ਹਾਂ ਲਈ ਤੂੰ ਦਿਨ ਰਾਤ ਮਿਹਨਤ ਕੀਤੀ, ਹੇਰਾ ਫੇਰੀ ਕਰਕੇ ਧਨ ਘਰ ਲੈ ਕੇ ਆਇਆ, ਆਖਦੇ ਨੇ ਸਾਰੇ ਉਸ ਵਕਤ ਤੇਰੇ ਤੋਂ ਭਾਈ ਦੂਰ ਹੋ ਜਾਣਗੇ। ਹੁਣ ਸਾਰਿਆਂ ਦੇ ਮੂੰਹ ਤੇ ਇੱਕੋ ਗੱਲ ਹੋਵੇਗੀ, ਭਾਈ ਹੁਣ ਉਹਨੂੰ ਲੈ ਚੱਲੋ, ਇਹ ਮਰ ਗਿਆ, ਇਹਦੀ ਮੌਤ ਹੋ ਗਈ। ਤਿਤ ਵੇਲੇ ਕਹਿਸਨ ਪ੍ਰੇਤ, ਫਿਰ ਤੈਨੂੰ ਕੋਈ ਚੰਗਾ ਨਹੀਂ ਸਮਝੇਗਾ। ਜੇ ਸਰੀਰ ਦੇ ਨਾਲ ਤੂੰ ਪਾਪ ਕਮਾਇਆ, ਦਿਨ ਰਾਤ ਮਿਹਨਤ ਕੀਤੀ, ਧਨ ਕਮਾਇਆ, ਬਸ ਸਵਾਸ ਨਿਕਲਣ ਦੀ ਦੇਰ ਹੈ ਭਾਈ, ਇਹ ਤੇਰਾ ਜੋੜਿਆ ਹੋਇਆ ਧਨ, ਤੇਰਾ ਪਰਿਵਾਰ, ਤੇਰੀਆਂ ਬਣਾਈਆਂ ਹੋਈਆਂ ਮਹਿਲ ਮਾੜੀਆਂ, ਗੱਡੀਆਂ ਕਾਰਾਂ, ਇਹ ਤੇਰੇ ਕਿਸੇ ਕੰਮ ਦੀਆਂ ਨਹੀਂ। ਕਿਉਂਕਿ ਮਨੁੱਖ ਖਾਲੀ ਹੱਥ ਸੰਸਾਰ ਤੇ ਆਉਂਦਾ ਹੈ ਆਪਣੀ ਕਿਸਮਤ ਲੈ ਕੇ, ਤੇ ਖਾਲੀ ਹੱਥ ਹੀ ਸੰਸਾਰ ਤੋਂ ਜਾਂਦਾ, ਕਰਮ ਨਾਲ ਜ਼ਰੂਰ ਜਾਂਦੇ ਨੇ, ਜੋ ਜੇ ਅਸੀਂ ਕਰਮ ਕਰਦੇ ਹਾਂ। ਅੱਗੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਗੁਰੂ ਸਾਹਿਬ ਆਖਦੇ ਨੇ ਅੱਗੇ ਤਾਂ ਕਰਮਾਂ ਦਾ ਨਿਬੇੜਾ ਹੈ, ਜਿਸ ਤਰ੍ਹਾਂ ਦੇ ਤੂੰ ਕਰਮ ਕਰੇਂਗਾ ਭਾਈ, ਉਸ ਤਰ੍ਹਾਂ ਦੀ ਅੱਗੇ ਜਾ ਕੇ ਤੈਨੂੰ ਸਜ਼ਾ ਮਿਲੇਗੀ। ਜਿਨ੍ਹਾਂ ਸੰਬੰਧੀਆਂ ਦੇ ਨਾਲ ਸਾਰੀ ਉਮਰ ਤੂੰ ਬੜਾ ਪਿਆਰ ਕੀਤਾ, ਜਿਨ੍ਹਾਂ ਲਈ ਤੂੰ ਮਿਹਨਤ ਕੀਤੀ, ਉਹ ਤਾਂ ਕਹਿੰਦੇ ਭਾਈ ਤੈਨੂੰ ਪਲ ਵਿੱਚ ਛੱਡ ਗਏ। ਹੁਣ ਕਹਿੰਦੇ ਤੂੰ ਪੈ ਗਿਆ ਜਮਾਂ ਦੇ ਵਸ। ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੇ ਨੇ, ਕਿਸੇ ਨੂੰ ਇਹ ਭੇਤ ਨਹੀਂ ਦੱਸਦੇ ਵੀ ਕਿੱਥੇ ਲੈ ਚੱਲੇ ਆ। ਅਣਗਿਣਤ ਸਾਡੇ ਸਾਕ ਸੰਬੰਧੀ ਰਿਸ਼ਤੇਦਾਰ ਸਾਡੇ ਤੋਂ ਵਿਛੜੇ ਨੇ, ਪਤਾ ਕੋਈ ਕਿੱਥੇ ਗਿਆ? ਨਹੀਂ ਪਤਾ, ਕਿਉਂਕਿ ਪਰਮੇਸ਼ਰ ਨੇ ਇਹ ਭੇਤ ਗੁੱਝਾ ਰੱਖਿਆ।
ਜੇ ਪਤਾ ਹੁੰਦਾ ਵੀ ਫਲਾਣੇ ਦਿਨ ਮਰਨਾ ਤੇ ਮਨੁੱਖ ਮੌਤ ਆਉਣ ਤੋਂ ਪਹਿਲਾਂ ਹੀ ਚਿੰਤਾ ਵਿੱਚ ਮਰ ਜਾਂਦਾ। ਅਖੀਰ ਤੱਕ ਮਨੁੱਖ ਨੂੰ ਆਪਣੀ ਮੌਤ ਦਾ ਪਤਾ ਨਹੀਂ ਲੱਗਦਾ। ਪਰ ਗੁਰੂ ਸਾਹਿਬ ਆਖਦੇ ਨੇ ਇੱਕ ਗੱਲ ਇਹ ਵੀ ਹੈ, ਛੱਡ ਖੜੋਤੇ ਖਿਨੇ ਮਾਹੇ ਜਿਨਸੋਂ ਲੱਗਾ ਹੇਤ। ਜਿਨ੍ਹਾਂ ਦੇ ਨਾਲ ਤੇਰਾ ਪਿਆਰ ਸੀ, ਜਿਨ੍ਹਾਂ ਨਾਲ ਤੇਰਾ ਨੇਹ ਸੀ, ਜੋ ਸਾਲਾਂ ਬੱਧੀ ਰਿਸ਼ਤੇ ਤੇਰੇ ਨਾਲ ਜੁੜੇ ਆ ਰਹੇ ਸਨ, ਇੱਕ ਖਿਨ ਲੱਗਾ, ਪਲ ਲੱਗਾ, ਸਾਰਿਆਂ ਨੇ ਤੇਰਾ ਸਾਥ ਛੱਡ ਦਿੱਤਾ। ਸਚਾਈ ਇਹੀ ਹੈ, ਮਨੁੱਖ ਦੁਨਿਆਵੀ ਕੰਮ ਧੰਦਿਆਂ 'ਚ ਗਲਤਾਨ ਹੋ ਕੇ ਪਰਮੇਸ਼ਰ ਨੂੰ ਭੁੱਲ ਬਹਿੰਦਾ, ਯਾਦ ਨਹੀਂ ਕਰਦਾ। ਇੱਥੇ ਸਤਿਗੁਰੂ ਨੇ ਭਰਮ ਦੀ ਗੱਲ ਕੀਤੀ ਹੈ, ਭੁਲੇਖੇ ਦੇ ਅੰਦਰ ਵੀ ਕਈ ਵਾਰ ਵੀ ਇੱਧਰੋਂ ਮੈਨੂੰ ਸੁੱਖ ਮਿਲ ਜਾਏਗਾ, ਬੜੇ ਦੇਹਧਾਰੀ ਗੁਰੂ ਬਣੇ ਫਿਰਦੇ ਨੇ ਵੀ ਉੱਧਰ ਤੁਰ ਜਾ। ਪਰਮੇਸ਼ਰ ਨਾਲੋਂ ਦੂਰੀ ਬਣ ਗਈ, ਦੂਰੀ ਬਣ ਗਈ ਤੇ ਜੀਵਨ ਕਸ਼ਟਾਂ ਨਾਲ ਭਰਪੂਰ ਹੋ ਗਿਆ। ਦੁੱਖ, ਰੋਗ, ਕਲੇਸ਼ ਆ ਕੇ ਮਨੁੱਖ ਨੂੰ ਚੁੰਮੜ ਜਾਂਦੇ ਨੇ। ਸਵਾਸ ਨਿਕਲੇ ਸਾਕ ਸੰਬੰਧੀ ਜਿਨ੍ਹਾਂ ਲਈ ਪਰਮੇਸ਼ਰ ਨੂੰ ਭੁਲਾਇਆ ਸੀ, ਦਿਨ ਰਾਤ ਕੰਮ ਕਰਦੇ ਆ, ਕਈ ਵਾਰ ਆਖਦੇ ਆ ਵੀ ਸਾਡੇ ਕੋਲ ਤਾਂ ਸਮਾਂ ਹੀ ਨਹੀਂ ਭਾਈ ਨਾਮ ਜਪਣ ਦਾ। ਇਹ ਜਿਹੜੇ ਦੁਨਿਆਵੀ ਕੰਮ ਧੰਦੇ ਨੇ, ਗੁਰੂ ਸਾਹਿਬ ਆਖਦੇ ਨੇ ਕਰਨੇ ਨੇ, ਕਰਨੇ ਜ਼ਰੂਰੀ ਨੇ, ਸਾਡੀ ਜ਼ਿੰਮੇਵਾਰੀ ਹੈ। ਪਰ ਇੱਕ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ, ਗੁਰੂ ਸਾਹਿਬ ਆਖਦੇ ਨੇ ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਤੇਰੇ ਅੱਗੇ ਕੰਮ ਨਹੀਂ ਆਉਣੇ ਭਾਈ, ਉੱਥੇ ਜਾ ਕੇ ਜੋ ਤੂੰ ਸੰਗਤ 'ਚ ਬਹਿ ਕੇ ਨਾਮ ਜਪਿਆ ਉਹ ਤੇਰੇ ਕੰਮ ਆਵੇਗਾ। ਹੱਥ ਮਰੋੜੇ ਤਨ ਕੱਪੇ ਸਿਆਹ ਹੋਆ ਸੇਤ। ਮੌਤ ਨੂੰ ਆਈ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ, ਉਹਦਾ ਸਰੀਰ ਬੜਾ ਔਖਾ ਹੁੰਦਾ ਹੈ, ਰੰਗ ਕਾਲੇ ਤੋਂ ਚਿੱਟਾ ਹੋ ਜਾਂਦਾ ਹੈ ਘਬਰਾਹਟ ਦੇ ਨਾਲ, ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਹੈ। ਉਸ ਵਕਤ ਫਿਰ ਪਛਤਾਉਂਦਾ ਹੈ ਕਿਉਂਕਿ ਜੋ ਉਹਨੇ ਜੀਵਨ ਜੀਆ ਉਹ ਸਾਰਾ ਚਿੱਤਰ, ਉਹ ਨਕਸ਼ਾ ਉਹਦੇ ਅੱਖਾਂ ਦੇ ਅੱਖਾਂ ਦੇ ਅੱਗੇ ਘੁੰਮਣ ਲੱਗ ਪੈਂਦਾ ਹੈ। ਜੋ ਉਹਨੇ ਜੀਵਨ ਸੰਸਾਰ ਦੇ ਅੰਦਰ ਬਤੀਤ ਕੀਤਾ ਹੈ, ਚੰਗੇ ਕੰਮ ਕੀਤੇ ਨੇ ਉਹ ਵੀ ਨਕਸ਼ਾ ਅੱਗੇ ਚੱਲਦਾ ਹੈ, ਮਾੜੇ ਕੀਤੇ ਨੇ ਉਹ ਵੀ ਚਿੱਤਰ ਅੱਗੇ ਚੱਲਦਾ ਹੈ। ਫਿਰ ਪਛਤਾਉਂਦਾ ਹੈ ਵੀ ਜੀਵਨ ਅੰਦਰ ਕੋਈ ਚੰਗਾ ਕੰਮ ਨਹੀਂ ਕੀਤਾ। ਜਦੋਂ ਤੱਕ ਜਿਉਂਦਾ ਉਦੋਂ ਤੱਕ ਤਾਂ ਪਰਵਾਹ ਨਹੀਂ ਮੰਨਦਾ ਕਿਸੇ ਦੀ, ਅਪਰਾਧ ਕਰਦਾ ਹੈ, ਭੁੱਲਾਂ ਕਰਦਾ ਹੈ, ਗਲਤੀਆਂ ਕਰਦਾ ਹੈ। ਇੱਕ ਯਾਦ ਰੱਖਿਓ, ਆਪਾਂ ਦੁਨਿਆਵੀ ਲੋਕਾਂ ਤੋਂ ਆਪਣੇ ਔਗੁਣਾਂ ਨੂੰ ਲੁਕੋ ਸਕਦੇ ਹਾਂ, ਆਪਣੀਆਂ ਗਲਤੀਆਂ ਨੂੰ ਲੁਕੋ ਸਕਦੇ ਹਾਂ, ਪਰਿਪੂਰਨ ਪਰਮਾਤਮਾ ਤੋਂ ਕੁਝ ਨਹੀਂ ਲੁਕਿਆ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਉਹਦੇ ਤੋਂ ਅਸੀਂ ਕੁਝ ਲੁਕੋ ਨਹੀਂ ਸਕਦੇ। ਫਿਰ ਅਖੀਰ ਵੇਲੇ ਪਛਤਾਉਂਦਾ, ਅੱਗੇ ਕਿਰਪਾ ਕੀਤੀ ਹੈ, ਜਿਹਾ ਬੀਜੈ ਸੋ ਲੁਣੈ ਕਰਮ ਸੰਦੜਾ ਖੇਤ। ਇਹ ਸਰੀਰ ਗੁਰੂ ਸਾਹਿਬ ਆਖਦੇ ਨੇ ਮਨ ਨੂੰ ਜ਼ਮੀਨ ਹੈ, ਜਿਹੜੇ ਅਸੀਂ ਕਰਮ ਕਰਦੇ ਹਾਂ ਉਹ ਬੀਜ ਹਨ। ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਉਹੀ ਫਲ ਵੱਢਦਾ, ਉਹੀ ਫਸਲ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ। ਜੇ ਇਹ ਕਰਮ ਕਰਦਾ ਉਹ ਜਿਹਾ ਨੂੰ ਫਲ ਮਿਲਦਾ ਹੈ।
ਪਰ ਕਈ ਵਾਰੀ ਫਲ ਜਦੋਂ ਖਾਣਾ ਔਖਾ ਹੋ ਜੇ ਨਾ, ਫਿਰ ਦੋਸ਼ ਦੂਜਿਆਂ ਦੇ ਸਿਰ ਤੇ ਮੜ੍ਹਦਾ ਹੈ। ਪਰ ਗੁਰਬਾਣੀ ਕਹਿੰਦੀ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਨੂੰ ਸੁਤੰਤਰ ਰੱਖਿਆ ਗੁਰੂ ਸਾਹਿਬ ਨੇ ਵੀ ਕਰਮ ਕਰ, ਜਿਹੋ ਜਿਹੇ ਮਰਜ਼ੀ ਕਰ। ਸਮਝਾਇਆ ਸਾਨੂੰ ਵੀ ਮਾੜੇ ਕਰਮ ਨਾ ਕਰ, ਪਰ ਫਿਰ ਵੀ ਮਨੁੱਖ ਕਰਮ ਕਰਮ ਕਰਨ ਵਿੱਚ ਸੁਤੰਤਰ ਹੈ। ਗੁਰੂ ਸਾਹਿਬ ਆਖਦੇ ਨੇ ਕਰਮ ਜਿਹੋ ਜਿਹੇ ਮਰਜ਼ੀ ਕਰ, ਪਰ ਯਾਦ ਰੱਖੀਂ ਇਹ ਬੀਜ ਤੇਰੇ ਬੀਜੇ ਜਾ ਰਹੇ ਨੇ, ਇਹੋ ਜਿਹਾ ਬੀਜ ਨਾ ਬੀਜੀ ਜਿਹਦਾ ਤੇਰੇ ਕੋਲ ਫਲ ਨਾ ਖਾਧਾ ਜਾਏ। ਨਾਨਕ ਪ੍ਰਭੂ ਸਰਨਾਗਤੀ ਚਰਨ ਬੋਹਿਥ ਪ੍ਰਭ ਦੇ। ਜਿਹੜਾ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ ਪਿਆ, ਜਿਹਨੇ ਗੁਰੂ ਦੇ ਹੁਕਮਾਂ ਨੂੰ ਆਪਣੇ ਜੀਵਨ ਅੰਦਰ ਗ੍ਰਹਿਣ ਕਰ ਲਿਆ, ਜੋ ਗੁਰੂ ਦੇ ਦੱਸੇ ਹੋਏ ਮਾਰਗ ਤੇ ਤੁਰ ਪਿਆ, ਗੁਰੂ ਸਾਹਿਬ ਆਖਦੇ ਨੇ ਉਹਨਾਂ ਦਾ ਰਖਵਾਲਾ ਗੁਰੂ ਬਣ ਜਾਂਦਾ ਹੈ। ਗੁਰੂ ਉਹਨਾਂ ਦੀ ਰੱਖਿਆ ਕਰਦਾ ਹੈ। ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨਾਂ ਰੂਪੀ ਜਹਾਜ਼ ਵਿੱਚ ਚੜ੍ਹਾ ਦਿੰਦਾ ਹੈ, ਭਾਵ ਪਰਮੇਸ਼ਰ ਦੇ ਨਾਲ ਉਹਨਾਂ ਦਾ ਮਿਲਾਪ ਕਰਾ ਦਿੰਦਾ। ਉਹ ਜੀ ਪ੍ਰਭੂ ਚਰਨਾਂ 'ਚ ਅਭੇਦ ਹੋ ਜਾਂਦੇ ਨੇ, ਉਹਨਾਂ ਦੀ ਪ੍ਰਭੂ ਚਰਨਾਂ 'ਚ ਅਭੇਦਤਾ ਹੋ ਜਾਂਦੀ ਹੈ। ਹੁਣ ਜਿਹੜਾ ਵਾਹਿਗੁਰੂ ਦੇ ਨਾਲ ਅਭੇਦ ਹੋ ਗਿਆ, ਇਹਦੇ ਤੋਂ ਵੱਡਾ ਆਨੰਦ ਕੀ ਹੈ? ਕਿਉਂਕਿ ਮੁਕਤ ਹੋ ਗਿਆ, ਦੁੱਖਾਂ ਰੋਗਾਂ ਕਲੇਸ਼ਾਂ ਤੋਂ ਛੁਟਕਾਰਾ। ਕਿਉਂਕਿ ਜਦੋਂ ਤੱਕ ਅਸੀਂ ਮੋਹ ਮਾਇਆ 'ਚ ਫਸੇ ਹਾਂ, ਉਦੋਂ ਤੱਕ ਇਹ ਦੁੱਖ ਰੋਗ ਕਲੇਸ਼ ਨੇ। ਜਦੋਂ ਮੋਹ ਮਾਇਆ ਤੋਂ ਸਾਡਾ ਸੰਬੰਧ ਟੁੱਟਦਾ ਹੈ, ਵਾਹਿਗੁਰੂ ਦੇ ਚਰਨਾਂ 'ਚ ਅਭੇਦ ਹੁੰਦੇ ਹਾਂ, ਬਾਣੀ ਪੜ੍ਹਦੇ ਹਾਂ, ਸਵਾਸ ਸਵਾਸ ਨਾਮ ਜਪਦੇ ਹਾਂ, ਫਿਰ ਅਸਲ ਵਿੱਚ ਜੀਵਨ ਵਿੱਚ ਆਨੰਦ ਬਣਦਾ ਹੈ। ਜਿਹਦੇ ਬਾਬਤ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਉਂਝ ਆਪਾਂ ਆਖੀ ਜਾਂਦੇ ਹਾਂ ਆਨੰਦ ਆ ਗਿਆ ਜੀ ਪ੍ਰਸ਼ਾਦਾ ਛਕ ਕੇ, ਵਧੀਆ ਗੱਡੀ 'ਚ ਬੈਠੇ ਆਨੰਦ ਆ ਗਿਆ ਜੀ, ਵਧੀਆ ਮਕਾਨ ਵੇਖਿਆ, ਕੋਠੀ ਵੇਖੀ ਆਨੰਦ ਆ ਗਿਆ। ਪਰ ਇਹ ਕੁਝ ਚਿਰ ਵਾਸਤੇ ਹੈ, ਕੁਝ ਮਿੰਟਾਂ ਵਾਸਤੇ ਹੈ। ਜਿਸ ਆਨੰਦ ਦੀ ਗੱਲ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੀ ਹੈ, ਉਹ ਆਨੰਦ ਭਾਈ ਦੁਨਿਆਵੀ ਪਦਾਰਥਾਂ ਚੋਂ ਨਹੀਂ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਮਿਲਣਾ ਹੈ। ਜਦੋਂ ਆਪਾਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ। ਸੋ ਅਰਦਾਸ ਕਰੀ ਗੁਰੂ ਸਾਹਿਬ ਕਿਰਪਾ ਕਰਨ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਸਾਡਾ ਸਭਨਾਂ ਸੁਖਮਈ ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਅਰਦਾਸ ਕਰੀਏ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।